ਸਜ਼ਾ ਉਸ ਦੇ ਜੁਰਮ ਦੇ ਬਰਾਬਰ ਦੀ ਨਹੀਂ। ਸ਼ਰਾ ਤਹਿਤ ਅਸ ਤੇਗ, ਇਹ ਸ਼ਰਾ ਜਿਹੜੀ ਫੈਲਾਉਣੀ ਆ ਅਸੀਂ ਤੇਗ ਦੇ ਨਾਲ ਫੈਲਾਉਣੀ ਹੈ। ਦੇਖੋ, ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਹੈ ਇਹਨਾਂ ਨੇ। ਉਸ ਨੂੰ ਫੜੇ ਜਾਣ ਤੋਂ ਬਾਅਦ ਇਹਨਾਂ ਦੇ ਬੰਦੇ ਨੇ ਜਾ ਕੇ ਉਸ ਦੀ ਪੱਗ ਲਾਹੀ ਹੈ ਪਿੱਛ ਪਿੱਛੋਂ ਉਸ ਦੇ। ਤੁਸੀਂ ਸਾਰਿਆਂ ਨੇ ਵੀਡੀਓ ਦੇਖਿਆ ਹੋਇਆ। ਤਾਂ ਇਹ ਇਹ ਇਹਨਾਂ ਦੀ ਮੈਂਟੈਲਿਟੀ ਤਾਂ ਇਹ ਹੈ।
ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਨਰਾਇਣ ਸਿੰਘ ਚੌੜਾ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਜਿਹੜਾ ਨਰਾਇਣ ਸਿੰਘ ਚੌੜਾ ਹੈ ਉਹ ਕੋਈ ਆਮ ਆਦਮੀ ਨਹੀਂ ਹੈ, ਉਹ ਬੜਾ ਇੰਟੈਲੀਜੈਂਟ ਔਰ ਸਾਹਿਤਕਾਰ ਆਦਮੀ ਹੈ। ਤੇ ਜਿਹੜੇ ਬੰਦੇ ਨੇ ਇੰਨੇ ਸਾਰੇ ਗੁਨਾਹ ਕੀਤੇ ਨੇ, ਜਿਸ ਦੇ ਵਿੱਚ ਹਜ਼ਾਰਾਂ ਕਤਲ ਹੋਣਗੇ, ਹਜ਼ਾਰਾਂ ਕਤਲ, ਤੇ ਉਸ ਨੂੰ ਉਸ ਦੇ ਉੱਤੇ ਇਹ ਗੱਲ ਨਹੀਂ ਕਹੀ ਗਈ। ਸਿੰਘ ਸਾਹਿਬਾਨ ਨੇ ਇਹ ਵੀ ਕਿਹਾ ਕਿ ਇਹ ਸਾਰੀ ਜੁੰਡਲੀ ਜਿੰਨੇ ਵੀ ਸੀਗੇ, ਇਹ ਹੁਣ ਅਗਾਂਹ ਨੂੰ ਪੰਥ ਨੂੰ ਸਿਆਸੀ ਅਗਵਾਈ ਦੇਣ ਦੇ ਕਾਬਿਲ ਨਹੀਂ ਰਹੇ। ਸਾਡੇ ਧਰਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਕੋਈ ਦੂਸਰੇ ਦੇ ਉੱਤੇ ਆਪਣਾ ਰੋਹਬ ਪਾ ਕੇ ਜਾਂ ਆਪਣੀ ਸਜ਼ਾ ਉਸ ਦੇ ਉੱਤੇ, ਕ੍ਰਿਮੀਨਲ ਲਾਅ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਤੇ ਫੇਰ ਕਹਿ ਦਿੱਤਾ ਹੈ ਕਿ ਤੁਸੀਂ ਭਰਤੀ ਕਰ ਲਓ ਤੇ ਚੋਣਾਂ ਕਰ ਲਓ। ਤਾਂ ਹੁਣ ਭਰਤੀ ਤਾਂ ਅਸੀਂ ਲੋਕਾਂ ਨੇ ਕਰਨੀ ਹੈ ਨਾ। ਹਜ਼ਾਰਾਂ ਲੱਖਾਂ ਮਾਵਾਂ ਦੀਆਂ ਗੋਦੀਆਂ ਖਾਲੀ ਕਰ ਦੇਣੀਆਂ ਔਰ ਇਹ ਨਸ਼ੇ ਤੇ ਸਾਰਾ ਕੁਝ ਇਹਨਾਂ ਦੇ ਸਮਿਆਂ ਦੇ ਵਿੱਚ ਹੋਇਆ। ਹੁਣ ਇਹਨਾਂ ਦੇ ਕਨਫੈਸ਼ਨਸ ਆ ਗਏ ਨੇ ਕਿ ਅਸੀਂ ਸਾਰਾ ਕੁਝ ਇਹ ਕੀਤਾ। ਹਾਂ, ਤਾਂ ਕ੍ਰਿਮੀਨਲ ਲਾਅ ਦੇ ਵਿੱਚ ਜਿਹੜਾ ਕਨਫੈਸ਼ਨ ਹੁੰਦਾ ਹੈ, ਉਸ ਦੇ ਬਰਖਲਾਫ ਕੋਈ ਆਰਗੂਮੈਂਟ ਦੇਣ ਦੀ ਲੋੜ ਹੀ ਨਹੀਂ ਰਹਿੰਦੀ। ਤਾਂ ਜਿਹੜੇ ਇਹ ਝੂਠੇ ਮੁਕੱਦਮੇ ਬਣਾਏ, ਇਹ ਇਹਨਾਂ ਲੋਕਾਂ ਨੇ ਬਣਾਏ ਨੇ, ਜਿਹੜੇ ਆ ਹੁਣ ਕਹਿੰਦੇ ਆ ਕਿ ਅਸੀਂ ਗੁਨਾਹਗਾਰ ਹਾਂ ਤੇ ਅਸੀਂ ਸਾਰਾ ਝੋਲੀ ਪਵਾ ਰਹੇ ਹਾਂ, ਇਹਨਾਂ ਲੋਕਾਂ ਨੇ ਬਣਾਏ।
babushahi ਦੇਖ ਰਹੇ ਹੋ ਤੁਸੀਂ, ਜਿਸ ਤਰ੍ਹਾਂ ਦੇ ਨਾਲ SukhbirSinghBadal ਨੂੰ ਧਾਰਮਿਕ ਸਜ਼ਾ ਜਿਹੜੀ ਲਾਈ ਗਈ ਹੈ ਤੇ ਸੁਖਬੀਰ ਬਾਦਲ ਉਸ ਸਜ਼ਾ ਨੂੰ ਭੁਗਤ ਰਹੇ ਨੇ, ਨਿਭਾ ਰਹੇ ਨੇ। ਤੇ ਜਿਹੜਾ ਬੀਤੇ ਦਿਨੀ ਉਹਨਾਂ ਤੇ ਹਮਲਾ ਵੀ ਹੋਇਆ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੇ ਉਹ ਬਚ ਗਏ। ਬਹੁਤ ਜਿਹੜਾ ਸੀਗਾ ਕਲੋਜ਼ ਸ਼ੇਵ ਜਿਹੜਾ ਉਸ ਨੂੰ ਕਹਿ ਸਕਦੇ ਆ। ਤੇ ਇਸ ਪੂਰੇ ਐਪੀਸੋਡ ਤੇ ਗੱਲਬਾਤ ਕਰਾਂਗੇ ਜੋ ਕੁਝ ਵੀ ਹੋਇਆ ਜਿਸ ਵੇਲੇ ਤੋਂ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ ਸੀਗਾ ਸੁਖਬੀਰ ਸਿੰਘ ਬਾਦਲ ਨੂੰ, ਤੇ ਉਸ ਤੋਂ ਬਾਅਦ ਸਜ਼ਾ ਲਾਉਣ ਦੀ ਗੱਲ ਹੋਵੇ ਤੇ ਹੁਣ ਜੋ ਕੁਝ ਵੀ ਚੱਲ ਰਿਹਾ। ਸਾਡੇ ਨਾਲ ਗੁਰਤੇਜ ਸਿੰਘ ਜੀ ਮੌਜੂਦ ਨੇ, ਸਿੱਖ ਸਕਾਲਰ ਨੇ, ਉਹਨਾਂ ਤੋਂ ਇਸ ਮੁੱਦੇ ਤੇ ਅਸੀਂ ਉਹਨਾਂ ਦੀ ਰਾਏ ਵੀ ਜਾਣਾਂਗੇ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਪਹਿਲਾਂ ਤਾਂ ਜਿਹੜਾ ਤਨਖਾਹੀਆ ਅਕਤੂਬਰ ਦੇ ਵਿੱਚ ਕਰਾਰ ਦੇਤਾ ਸੀਗਾ, ਫਿਰ ਹੁਣ ਰੀਸੈਂਟਲੀ ਜਿਹੜੀ ਧਾਰਮਿਕ ਸਜ਼ਾ ਲਾਈ ਗਈ ਅਕਾਲ ਤਖਤ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ, ਸਜ਼ਾ ਤੁਸੀਂ ਜੋ ਉਹਨਾਂ ਨੂੰ ਸੁਣਾਈ ਹੈ, ਤੁਸੀਂ ਉਸ ਨੂੰ ਵਾਜਬ ਮੰਨਦੇ ਹੋ, ਠੀਕ ਮੰਨਦੇ ਹੋ? ਜੇ ਇਸ ਤੋਂ ਪਹਿਲਾਂ, ਕਿਉਂਕਿ ਆਪਾਂ ਜੇ ਕੰਪੇਅਰ ਕਰੀਏ ਜਿੰਨਾਂ ਜਿਨ੍ਹਾਂ ਨੂੰ ਵੀ ਸਜ਼ਾ ਸੁਣਾਈਆਂ ਗਈਆਂ।
ਸਿੱਧੂ ਸਾਹਿਬ, ਇਸ ਤਰ੍ਹਾਂ ਹੈਗਾ ਕਿ ਜਿਹੜਾ ਜਿਹੜੀ ਸਜ਼ਾ ਉਹਨਾਂ ਨੇ ਸੁਣਾਈ ਹੈ, ਉਸ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਐਕਸ਼ਨ ਦੇ ਨਾਲ ਕੁਛ ਲੋਕਾਂ ਦੇ ਵਿੱਚ ਕੰਟਰਡਿਕਸ਼ਨਸ ਬੀਜਤੇ ਨੇ।
ਜੀ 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 ਜੀ
ਜਿਸ ਤਰ੍ਹਾਂ ਕਿ ਇਸ ਨੂੰ ਵਲਟੋਹੇ ਨੂੰ ਸਜ਼ਾ ਲਗਾਈ ਗਈ ਹੈ ਅਤੇ ਉਹ ਇੰਨੀ ਸਖਤ ਹੈਗੀ ਕਿ ਦਸ ਸਾਲ ਵਾਸਤੇ ਇਸ ਨੂੰ ਤੁਸੀਂ ਕੱਢ ਦਿਓ, ਯਾਨੀ ਲੋਕਾਂ ਨੂੰ ਸਖਤ ਜਾਪਦੀ ਹੈ।
ਹੂੰ ਕਾਟ ਬਿਲਕੁਲ
ਅਤੇ ਜਿਹੜੇ ਬੰਦੇ ਨੇ ਇੰਨੇ ਸਾਰੇ ਗੁਨਾਹ ਕੀਤੇ ਨੇ, ਜਿਸ ਦੇ ਵਿੱਚ ਹਜ਼ਾਰਾਂ ਕਤਲ ਹੋਣਗੇ, ਹਜ਼ਾਰਾਂ ਕਤਲ, ਅਤੇ ਉਸ ਨੂੰ ਉਸ ਦੇ ਉੱਤੇ ਇਹ ਗੱਲ ਨਹੀਂ ਕਹੀ ਗਈ।
ਬਿਲਕੁਲ
ਉਸ ਨੂੰ ਇਸ ਤਰ੍ਹਾਂ ਤਾਂ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਸਜ਼ਾ ਉਸ ਦੇ ਜੁਰਮ ਦੇ ਬਰਾਬਰ ਦੀ ਨਹੀਂ। ਹੁਣ ਇਹਦੇ ਵਿੱਚ ਦੋ ਤਿੰਨ ਗੱਲਾਂ ਆਉਣਗੀਆਂ। ਪਹਿਲੀ ਗੱਲ ਤਾਂ ਇਹ ਹੈ ਕਿ ਸਿੰਘ ਸਾਹਿਬਾਨ ਨੇ ਇਹ ਵੀ ਕਿਹਾ ਕਿ ਇਹ ਸਾਰੀ ਜੁੰਡਲੀ ਜਿੰਨੇ ਵੀ ਸੀਗੇ, ਇਹ ਹੁਣ ਅਗਾਂਹ ਨੂੰ ਅਗ ਪੰਥ ਪੰਥ ਨੂੰ ਸਿਆਸੀ ਅਗਵਾਈ ਦੇਣ ਦੇ ਕਾਬਲ ਨਹੀਂ ਰਹੇ, ਇਹ ਕਾਬਲ ਨਹੀਂ ਹਨ।
ਹੂੰ ਹੂੰ
ਤਾਂ ਇਸ ਦੇ ਵਿੱਚ ਇਹਨੂੰ ਉਹਦੇ ਨਾਲ ਵਲਟੋਹੇ ਵਾਲੀ ਸਜ਼ਾ ਦੇ ਨਾਲ ਮਿਲਾ ਕੇ ਪੜ੍ਹਨਾ ਚਾਹੀਦਾ ਹੈ।
ਹੂੰ
ਜਦੋਂ ਉਹਨਾਂ ਨੇ ਕਹਿ ਤਾ ਕਿ ਇਹ ਕਾਬਲ ਨਹੀਂ, ਤਾਂ ਇਹਦਾ ਮਤਲਬ ਉਹਨੂੰ ਰਿਜੈਕਟ ਕਰਤਾ, ਤਾਂ ਇਸ ਤੋਂ ਵੱਡੀ ਸਜ਼ਾ ਤਾਂ ਨਹੀਂ ਹੋ ਸਕਦੀ ਸੀ ਨਾ। ਅੱਛਾ, ਇਹ ਜਿਹੜਾ ਖਾਲਸਾ ਜਿਹੜਾ ਅਕਾਲ ਤਖਤ ਹੈ, ਇਹ ਖਾਲਸਾ ਪੰਥ ਵਾਸਤੇ ਸੁਪਰੀਮ ਅਥਾਰਟੀ ਹੈ।
ਜੀ ਬਿਲਕੁਲ
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਅਤੇ ਗੁਰੂ ਖਾਲਸਾ ਪੰਥ ਦਾ ਨਿਵਾਸ ਹੈ ਉੱਥੇ। ਤਾਂ ਗੁਰੂ ਗ੍ਰੰਥ ਦੇ ਅਧੀਨ ਖਾਲਸਾ ਪੰਥ ਸੁਪਰੀਮ ਹੈ।
ਹੂੰ ਹੂੰ
ਉਹਨਾਂ ਦੀ ਆਵਾਜ਼ ਅਕਾਲ ਤਖਤ ਨੇ ਪ੍ਰਗਟ ਕਰਨੀ ਹੈ। ਸੋ ਇਸ ਵਾਸਤੇ ਸੁਪਰੀਮ ਹੈ, ਇਸ ਵਾਸਤੇ ਨਹੀਂ ਕਿ ਉੱਥੇ ਜਥੇਦਾਰ ਬੈਠਾ ਅਤੇ ਉਹਨੂੰ ਅਸੀਂ ਚੰਗਾ ਸਮਝਦੇ ਹਾਂ ਅਤੇ ਉਹ ਉਹ ਬੜੇ ਅੱਛੇ ਗੱਲਾਂ ਕਰਦੇ ਨੇ, ਇਸ ਵਾਸਤੇ ਨਹੀਂ।
ਹਾਂਜੀ ਹਾਂਜੀ
ਸੋ ਇਹ ਜਿਹੜਾ ਸੁਪਰੀਮ ਪੰਥ ਹੈ, ਜਿਹੜਾ ਸੁਪਰੀਮ ਪੰਥ ਦਾ ਫੈਸਲਾ ਉਹਨਾਂ ਨੇ ਸੁਣਾਇਆ ਉਸ ਨੂੰ, ਉਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਬੰਦਾ ਵੋਲੰਟਰਲੀ, ਇਹ ਇਹ ਕੋਈ ਪੰਥ ਇਸ ਤਰ੍ਹਾਂ ਦਾ ਹੈ ਨਹੀਂ ਵੀ ਲੋਕਾਂ ਨੂੰ ਫੜ ਫੜ ਕੇ ਅਤੇ ਮਜਬੂਰ ਕੀਤਾ ਗਿਆ ਤੁਸੀਂ ਇਸ ਪੰਥ ਦੇ ਵਿੱਚ ਆਓ।
ਬਿਲਕੁਲ ਬਿਲਕੁਲ
ਜਿਵੇਂ ਇੱਕ ਵੇਲੇ ਔਰੰਗਜ਼ੇਬ ਮਜਬੂਰ ਕਰਦਾ ਸੀ ਲੋਕਾਂ ਨੂੰ, ਉਹਨਾਂ ਦਾ ਫਲਸ ਫਲਸਫਾ ਸੀਗਾ ਸ਼ਰਾ ਤਹਿਤ ਅਸ ਤੇਗ।
ਹੂੰ ਹੂੰ
ਇਹ ਸ਼ਰਾ ਜਿਹੜੀ ਫੈਲਾਉਣੀ ਆ ਅਸੀਂ ਤੇਗ ਦੇ ਨਾਲ ਫੈਲਾਉਣੀ ਹੈ।
ਬਿਲਕੁਲ
ਇੱਥੇ ਤਾਂ ਕੋਈ ਇਸ ਤਰ੍ਹਾਂ ਦਾ ਪ੍ਰੋਬਲਮ ਨਹੀਂ, ਜਿਸ ਨੇ ਅੰਮ੍ਰਿਤ ਛਕਣਾ ਉਹ ਛਕੇ, ਜਿਸ ਨੇ ਨਹੀਂ ਛਕਣਾ ਉਹ ਨਾ ਛਕੇ।
ਹੂੰ ਬਿਲਕੁਲ
ਕਈ ਸਾਰੇ ਗੁਰੂ ਸਾਹਿਬ ਦੇ ਸਮੇਂ ਦੇ ਉੱਤੇ ਵੀ ਕੁਛ ਲੋਕ ਹੁੰਦੇ ਸਨ ਜਿਹੜੇ ਅੰਮ੍ਰਿਤ ਨਹੀਂ ਸੀ ਛਕਦੇ ਅਤੇ ਉਹ ਕੋਈ ਗੁਰੂ ਉਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਨਹੀਂ ਸੀ ਲਾਉਂਦੇ।
ਜੀ
ਸੋ ਇਹ ਜਿਹੜੀਆਂ ਸਾਰੀਆਂ ਇਸ ਦੇ ਵਿੱਚ ਫਿਰ ਕੀ ਹੁੰਦਾ ਹੈ ਕਿ ਇੱਕ ਆਦਮੀ ਆਤਮਿਕ ਤੌਰ ਦੇ ਉੱਤੇ ਆਪਣੇ ਆਪ ਨਾਲ ਐਡਜਸਟ ਨਹੀਂ ਕਰ ਪਾਉਂਦਾ ਵੀ ਮੈਂ ਬਹੁਤ ਵੱਡੇ ਜ਼ੁਲਮ ਕਰ ਲਏ, ਔਰ ਸਮਝਦਾ ਹੈ ਕਿ ਮੈਨੂੰ ਇਹ ਨਹੀਂ ਸੀ ਕਰਨੇ ਚਾਹੀਦੇ।
ਬਿਲਕੁਲ
ਆਤਮ ਗਲਾਨੀ ਤੋਂ ਬਚਾਉਣ ਵਾਸਤੇ ਕਿਸੇ ਸਿੱਖ ਭਰਾ ਨੂੰ ਇਹ ਉਹ ਪੰਥ ਦੇ ਸਾਹਮਣੇ ਅਕਾਲ ਤਖਤ ਦੇ ਉੱਤੇ ਪੇਸ਼ ਹੁੰਦਾ। ਕਹਿੰਦਾ ਜੀ ਮੇਰੇ ਕੋਲੋਂ ਗੁਸਤਾਖੀ ਹੋ ਗਈ, ਗਲ ਗਲਤੀ ਹੋ ਗਈ, ਮੈਨੂੰ ਸਜ਼ਾ ਲਾਓ, ਮੈਂ ਤਾਂ ਕਿ ਮੈਂ ਸ਼ੁੱਧ ਪਾਪ ਪਾਕ ਪਵਿੱਤਰ ਹੋ ਕੇ ਪੰਥ ਦੇ ਵਿੱਚ ਸ਼ਾਮਲ ਹੋ ਸਕਾਂ। ਇਹ ਇਸ ਪਰਪਸ ਵਾਸਤੇ ਲਾਈ ਜਾਂਦੀ ਹੈ। ਹੁਣ ਗੁਰੂ ਗ੍ਰੰਥ ਦੇ ਵਿੱਚ ਕੋਈ ਕ੍ਰਿਮੀਨਲ ਲਾਅ ਨਹੀਂ, ਕੋਈ ਦੁਨਿਆਵੀ ਕਾਨੂੰਨ ਨਹੀਂ। ਤਾਂ ਉਹ ਜਿਵੇਂ ਕੁਰਾਨ ਦੇ ਵਿੱਚ ਹੈਗਾ ਕਿ ਜੇ ਬੰਦਾ ਕੋਈ ਆਹ ਕਰਦਾ ਤਾਂ ਉਸ ਦੇ ਵਾਸਤੇ ਉਹਦੇ ਹੱਥ ਕੱਟਤੇ ਜਾਣ। ਮੁਹੰਮਦ ਸਾਹਿਬ ਦੇ ਜੀਵਨ ਦੇ ਵਿੱਚ ਵੀ ਹੈ, ਉਹਨਾਂ ਨੇ ਉਹ ਇੱਕ ਓਕਲ ਟਰਾਈਬ ਹੁੰਦੀ ਸੀ, ਉਹਨਾਂ ਦੇ ਕੁਛ ਚੋ ਚੋਰੀ ਕਰਕੇ ਲੈ ਗਏ ਊਠ 'ਤੇ ਉਹਨਾਂ ਦੇ ਨਾਲ ਜੋ ਵਰਤਾਰਾ ਕੀਤਾ। ਸੋ ਇਸ ਤਰ੍ਹਾਂ ਦੀਆਂ ਉਹਨਾਂ ਦੀ ਗੱਲ ਹੋਰ ਹੈਗੀ। ਸਾਡੇ ਧਰਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਕੋਈ ਦੂਸਰੇ ਦੇ ਉੱਤੇ ਆਪਣਾ ਰੋਹਬ ਪਾ ਕੇ ਜਾਂ ਆਪਣੀ ਸਜ਼ਾ ਉਸ ਦੇ ਉੱਤੇ, ਕ੍ਰਿਮੀਨਲ ਲਾਅ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਹੁਣ ਜਿਹੜਾ ਕ੍ਰਿਮੀਨਲ ਲਾਅ ਨੇ ਸਜ਼ਾ ਦੇਣੀ ਹੈ, ਉਹ ਅਕਾਲ ਤਖਤ ਨਹੀਂ ਦੇ ਸਕਦਾ। ਇਹਨਾਂ ਨੇ ਸਜ਼ਾ ਦੇਣੀ ਹੈ ਜਿਹੜੀ ਕਿ ਇੱਕ ਸਿੱਖ ਨੂੰ ਆਪਣੇ ਆਤਮ ਗਲਾਨੀ ਦੇ ਵਿੱਚੋਂ ਨਿਕਲ ਕੇ, ਆਪਣੇ ਆਪ ਨੂੰ ਸ਼ੁੱਧ ਸਮਝ ਕੇ ਦੁਬਾਰੇ ਪੰਥ ਦੇ ਵਿੱਚ ਸ਼ਾਮਲ ਹੋ ਕੇ ਔਰ ਨੇਕ ਨੀਤੀ ਨਾਲ ਪੰਥ ਦੇ ਵਿੱਚ ਦੀ ਕਾਰਵਾਈ ਕਰਨੀ ਕਰਨੀ ਚਾਹੁੰਦਾ, ਉਸ ਨੂੰ ਸਜ਼ਾ ਦੇਣੀ ਹੈ। ਸੋ ਉਸ ਵਾਸਤੇ ਇਹ ਸਜ਼ਾ ਵਾਜਬ ਹੈ ਔਰ ਇੰਨੀ ਕੁ ਦਿੱਤੀ ਜਾ ਸਕਦੀ ਸੀ। ਇਸ ਤੋਂ ਜਦੋਂ ਉਹਨਾਂ ਨੇ ਕਹਿ ਤਾ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਅਗਵਾਈ ਦੇਣ ਦੇ ਯੋਗ ਨਹੀਂ, ਤੇ ਫੇਰ ਕਹਿ ਦਿੱਤਾ ਹੈ ਕਿ ਤੁਸੀਂ ਭਰਤੀ ਕਰ ਲਓ ਤੇ ਚੋਣਾਂ ਕਰ ਲਓ, ਤਾਂ ਹੁਣ ਭਰਤੀ ਤਾਂ ਅਸੀਂ ਲੋਕਾਂ ਨੇ ਕਰਨੀ ਹੈ ਨਾ। ਤਾਂ ਇਹ ਲੋਕ ਜਿਹੜੇ ਹੈਗੇ ਇਹ ਭਰਤੀ ਐਸੀ ਕਰਨ ਕਿ ਇਹਨਾਂ ਨੂੰ ਵਿੱਚ ਨਾ ਲੈਣ। ਇਹ ਜੇ ਇਹ ਲੀਡਰਸ਼ਿਪ ਪੋਜੀਸ਼ਨ ਦੇ ਵਿੱਚ ਆਉਣਾ ਚਾਹੁੰਦੇ ਨੇ ਤਾਂ ਨਾ ਇਹਨਾਂ ਨੂੰ ਪੋਜੀਸ਼ਨ ਦੇ ਵਿੱਚ ਪ੍ਰੋਜੈਕਟ ਕਰਨ। ਬਾਕੀ ਜਿਹੜੀ ਸਜ਼ਾ ਹੈਗੀ ਉਹ ਕਾਨੂੰਨ ਨੇ ਦੇਣੀ ਹੈ। ਹਜ਼ਾਰਾਂ ਲੱਖਾਂ ਮਾਵਾਂ ਦੀਆਂ ਗੋਦੀਆਂ ਖਾਲੀ ਕਰ ਦੇਣੀਆਂ ਔਰ ਇਹ ਨਸ਼ੇ ਤੇ ਸਾਰਾ ਕੁਝ ਇਹਨਾਂ ਦੇ ਸਮਿਆਂ ਦੇ ਵਿੱਚ ਹੋਇਆ। ਲੱਖਾਂ ਲੋਕਾਂ ਦੀਆਂ ਪੱਗਾਂ ਲਾਹੀਆਂ, ਜਾਣ ਬੁੱਝ ਕੇ ਲਾਹੀਆਂ ਇਹਨਾਂ ਨੇ। ਅੱਜ ਹੁਣ ਤੁਸੀਂ ਦੇਖੋ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਇਹਨਾਂ ਨੇ, ਉਸ ਨੂੰ ਫੜੇ ਜਾਣ ਤੋਂ ਬਾਅਦ ਇਹਨਾਂ ਦੇ ਬੰਦੇ ਨੇ ਜਾ ਕੇ ਉਸ ਦੀ ਪੱਗ ਲਾਹੀ ਹੈ ਪਿੱਛ ਪਿੱਛੋਂ ਉਸ ਦੇ, ਤੁਸੀਂ ਸਾਰਿਆਂ ਨੇ ਵੀਡੀਓ ਦੇਖਿਆ ਹੋਇਆ। ਤਾਂ ਇਹ ਇਹ ਇਹਨਾਂ ਦੀ ਮੈਂਟੈਲਿਟੀ ਤਾਂ ਇਹ ਹੈ। ਤਾਂ ਇਹਨਾਂ ਲੋਕਾਂ ਨੂੰ ਜਿਹੜੀ ਸਜ਼ਾ ਦੇਣੀ ਆ ਹੁਣ ਲੋਕਾਂ ਦੀ ਕਚਹਿਰੀ ਦੇ ਵਿੱਚ ਹੈ। ਲੋਕ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਅਕਾਲ ਤਖਤ ਦੇ ਹੁਕਮ ਨੂੰ ਸੱਚ ਮੰਨ ਕੇ, ਗੁਰੂ ਦੀ ਹੁਕਮ ਮੰਨ ਕੇ ਇਹਨਾਂ ਨੂੰ ਅਪਰਵਾਨ ਕਰ ਦੇਣ ਕਿ ਇਹ ਸਾਡੇ ਵਿੱਚ ਹੁਣ ਲੀਡਰਸ਼ਿਪ ਪੋਜੀਸ਼ਨ ਦੇ ਵਿੱਚ ਆਉਣ ਦੇ ਕਾਬਿਲ ਨਹੀਂ, ਇਹਨਾਂ ਨੂੰ ਭਰਤੀ ਨਾ ਕਰਨ, ਇਹਨਾਂ ਨੂੰ ਇਹਨਾਂ ਨੂੰ ਯੋਗ ਬਣਨ ਦੀ ਸਜ਼ਾ ਇਹੀ ਹੈ। ਕ੍ਰਿਮੀਨਲ ਲਾਅ ਨੇ ਬਾਕੀ ਕਰਨਾ। ਹੁਣ ਇਹਨਾਂ ਦੇ ਕਨਫੈਸ਼ਨਸ ਆ ਗਏ ਨੇ ਕਿ ਅਸੀਂ ਸਾਰਾ ਕੁਛ ਇਹ ਕੀਤਾ। ਹਾਂ, ਤਾਂ ਕ੍ਰਿਮੀਨਲ ਲਾਅ ਦੇ ਵਿੱਚ ਜਿਹੜਾ ਕਨਫੈਸ਼ਨ ਹੁੰਦਾ ਉਸ ਦੇ ਬਰਖਲਾਫ ਕੋਈ ਆਰਗੂਮੈਂਟ ਦੇਣ ਦੀ ਲੋੜ ਹੀ ਨਹੀਂ ਰਹਿੰਦੀ। ਸੋ ਉਹ ਹੁਣ ਇਹ ਇੱਕ ਦੁਨਿਆਵੀ ਅਦਾਲਤਾਂ ਦੇ ਵਿੱਚ ਇਹ ਕਨਫੈਸ਼ਨ ਨੂੰ ਯੂਜ਼ ਕੀਤਾ ਜਾ ਸਕਦਾ ਅਤੇ ਫਿਰ ਉਸ ਨੂੰ ਉਹ ਜਿਹੜੀ ਸਜ਼ਾ ਬਣਦੀ ਹੈ ਦਵਾਈ ਜਾ ਸਕਦੀ ਹੈ।
ਅੱਛਾ, ਜਿਹੜਾ ਇਹ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਨਰਾਇਣ ਸਿੰਘ ਚੌੜਾ ਨੇ, ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਤੁਸੀਂ ਕਿਵੇਂ ਸਮਝਦੇ ਹੋ? ਕੀ ਮਨਸ਼ਾ ਹੋ ਸਕਦੀ ਹੈ?
ਉੱਥੇ ਜਾ ਕੇ ਹੀ, ਦਰਬਾਰ ਸਾਹਿਬ ਜਾ ਕੇ ਹੀ ਮਤਲਬ ਹਮਲਾ ਕਰਨ ਦੀ ਕੋਸ਼ਿਸ਼ ਕਰਨਾ, ਉਹਦੇ ਪਿੱਛੇ ਕੀ ਹੋ ਸਕਦਾ? ਪੂਰੇ ਉਸ ਚੈਪਟਰ ਨੂੰ ਤੁਸੀਂ ਕਿਵੇਂ ਦੇਖਿਆ?
ਸਿੱਧੂ ਸਾਹਿਬ, ਇਸ ਤਰ੍ਹਾਂ ਹੈਗਾ ਕਿ ਜਿਹੜਾ ਤਾਂ ਇਹ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ, ਦਰਬਾਰ ਸਾਹਿਬ ਦੇ ਨੇੜੇ, ਦਰਬਾਰ ਸਾਹਿਬ ਦੇ ਪਰਛਾਵੇਂ ਦੇ ਵਿੱਚ, ਦਰਬਾਰ ਸਾਹਿਬ ਦੇ ਸਫੀਅਰ ਦੇ ਵਿੱਚ, ਜਿਹਦੇ ਸਾਰੀ ਦੁਨੀਆ ਆਉਂਦੀ ਹੈ, ਕਿਸੇ ਵੀ ਨਿਰਦੋਸ਼ ਨੂੰ ਮਰਨਾ ਨਹੀਂ ਚਾਹੀਦਾ, ਕਿਸੇ ਦੇ ਉੱਤੇ ਹਮਲਾ ਨਹੀਂ ਹੋਣਾ ਚਾਹੀਦਾ। ਮੈਂ ਤਾਂ ਇਹ ਇਹ ਕਹਿੰਦਾ ਚਿੜੀ ਕਾਂ ਦਾ ਵੀ ਬੁਰਾ ਨਹੀਂ ਹੋਣਾ ਚਾਹੀਦਾ। ਲੇਕਿਨ ਇਸ ਨੂੰ ਅਸੀਂ ਇਸ ਪਰਸਪੈਕਟਿਵ ਦੇ ਵਿੱਚ ਨਹੀਂ ਦੇਖ ਸਕਦੇ। ਜਿਹੜਾ ਨਰਾਇਣ ਸਿੰਘ ਚੌੜਾ ਹੈ, ਉਹ ਕੋਈ ਆਮ ਆਦਮੀ ਨਹੀਂ ਹੈ। ਉਹ ਬੜਾ ਇੰਟੈਲੀਜੈਂਟ ਔਰ ਸਾਹਿਤਕਾਰ ਆਦਮੀ ਹੈ। ਆਹ ਦੋ ਕਿਤਾਬਾਂ ਤਾਂ ਉਸਦੀਆਂ ਮੇਰੇ ਕੋਲ ਪਈਆਂ ਨੇ ਜਿਹੜੀਆਂ ਉਸਨੇ ਲਿਖੀਆਂ ਨੇ।
ਠੀਕ ਹੈ ਜੀ। ਅੱਛਾ,
ਹੂੰ ਤੇ ਇੱਕ ਆਹ ਤੇ ਇੱਕ ਹੈ ਹੈਂ। ਤੀਸਰੀ ਕਿਤਾਬ ਉਹਦੀ ਇੱਥੇ ਪਈ ਹੈ ਮੇਰੇ ਕੋਲ ਹੋਰ, ਜਿਹੜੀ ਕਿ ਇਸ ਸਮੇਂ ਦੀਆਂ ਸੋਰਸਸ ਦੇ ਬਾਰੇ ਹੈ, ਜਿਹੜੇ ਜਿੰਨਾ ਪੀਰੀਅਡ ਦੇ ਵਿੱਚ ਇਹ ਸਾਰਾ ਕੁਝ ਮਸਲਾ ਹੋਇਆ, ਉਸ ਦੀਆਂ ਸੋਰਸ ਸੋਰਸ ਮਟੀਰੀਅਲ ਜਿਹੜਾ ਹੈਗਾ ਉਸਨੇ ਇਕੱਠਾ ਕੀਤਾ ਇੱਕ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਨਾਲ ਮਿਲ ਕੇ। ਸੋ ਇੱਕ ਹੋਰ ਕਿਤਾਬ ਉਸਨੇ ਲਿਖੀ ਹੈ ਹੁਣੇ ਪਿੱਛੇ ਹੀ ਖਾੜਕੂ ਸੰਘਰਸ਼ ਦੇ ਬਾਰੇ। ਆਪਣੇ ਆਪ ਇਸ ਦੇ ਉੱਤੇ ਸੋਲਾਂ ਮੁਕੱਦਮੇ ਬਣੇ ਨੇ,
ਠੀਕ ਹੈ ਜੀ।
ਸੋਲਾਂ ਸਤਾਰਾਂ ਮੈਂ ਯਾਨੀ ਜਿਹੜੇ ਮੈਂ ਦੇਖੇ ਨਾ, ਜਿਹੜੇ ਕਿਉਂਕਿ ਹਿਊਮਨ ਰਾਈਟਸ ਤੌਰ ਦੇ ਉੱਤੇ ਮੈਂ ਇਹਨਾਂ ਦੀ ਐਨਾਲਿਸਿਸ ਵਗੈਰਾ ਕਰਦਾ ਰਹਿੰਦਾ, ਦੇਖਦਾ ਰਹਿੰਦਾ।
ਬਿਲਕੁਲ ਬਿਲਕੁਲ। ਹੂੰ ਹੂੰ। ਠੀਕ ਹੈ।
ਸੋਲਾਂ ਮੁਕੱਦਮੇ ਬਣੇ ਨੇ ਇਸ ਦੇ ਉੱਤੇ ਔਰ ਉਹਨਾਂ ਸੋਲਾਂ ਦੇ ਵਿੱਚੋਂ ਸੋਲਾਂ ਦੇ ਸੋਲਾਂ ਝੂਠੇ ਸਨ।
ਹੂੰ।
ਤਾਂ ਜਿਹੜੇ ਇਹ ਝੂਠੇ ਮੁਕੱਦਮੇ ਬਣਾਏ, ਇਹ ਇਹਨਾਂ ਲੋਕਾਂ ਨੇ ਬਣਾਏ ਨੇ, ਜਿਹੜੇ ਆ ਹੁਣ ਕਹਿੰਦੇ ਆ ਕਿ ਅਸੀਂ ਗੁਨਾਹਗਾਰ ਹਾਂ ਅਤੇ ਅਸੀਂ ਸਾਰਾ ਝੋਲੀ ਪਵਾ ਰਹੇ ਹਾਂ, ਇਹਨਾਂ ਲੋਕਾਂ ਨੇ ਬਣਾਏ।
ਹੂੰ।
ਉਸ ਦੇ ਵਿੱਚ ਇੱਕ ਮੁਕੱਦਮਾ ਇਹ ਸੀ ਕਿ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਅਤੇ ਸੁਖਬੀਰ ਸਿੰਘ ਬਾਦਲ ਨੂੰ ਮਾਰਨਾ ਚਾਹੁੰਦਾ।
ਠੀਕ ਹੈ ਜੀ। ਹੂੰ।
ਪੌਲ ਸਿੰਘ ਫਰਾਂਸ ਨੂੰ ਆਪਣੇ ਘਰੋਂ ਚੁੱਕਿਆ ਇਹਨਾਂ ਨੇ। ਪਾਲ ਸਿੰਘ ਫਰਾਂਸ ਕੀ ਕਰਦਾ ਸੀਗਾ? ਉਹ ਲੋਕਾਂ ਨੂੰ ਜਿਹੜੇ ਤਸ਼ੱਦਦ ਦਾ, ਜ਼ੁਲਮ ਦਾ, ਪੁਲਿਸ ਦਾ ਅਤੇ ਸਰਕਾਰ ਦੇ ਤਸ਼ੱਦਦ ਨੂੰ ਸਹਿ ਚੁੱਕੇ ਸਨ, ਜਿਹੜੇ ਵਿਚਾਰੇ ਡਿਪਰਾਈਵਡ ਸਨ, ਉਹਨਾਂ ਲੋਕਾਂ ਨੂੰ ਰੀਹੈਬਿਲਿਟੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹੂੰ। ਹੂੰ। ਠੀਕ ਹੈ ਜੀ।
ਇਹਨਾਂ ਨੂੰ ਠੀਕ ਨਹੀਂ ਲੱਗਿਆ, ਇਹਨਾਂ ਨੇ ਉਹਨੂੰ ਅਰੈਸਟ ਕਰ ਲਿਆ।
ਹੂੰ।
ਸੱਤ ਦਿਨ ਇਹਨਾਂ ਨੇ ਉਹਦੀ ਅਰੈਸਟ ਨਹੀਂ ਦਿਖਾਈ।
ਹੂੰ।
ਫਿਰ ਆਪਣੇ ਇੱਕ ਪੱਤਰਕਾਰ ਆਣਗੇ ਆਈ ਪੀ ਸਿੰਘ, ਉਹਨਾਂ ਨੇ ਅਖਬਾਰ ਦੇ ਵਿੱਚ ਲਿਖਿਆ ਇਨ ਟਾਈਮਸ ਆਫ ਇੰਡੀਆ ਦੇ ਵਿੱਚ ਕਿ ਇਹਨੂੰ ਅਰੈਸਟ ਕਰ ਲਿਆ।
ਹੂੰ।
ਫਿਰ ਇਹਨਾਂ ਨੂੰ ਅਰੈਸਟ ਪਾਉਣੀ ਪਈ।
ਹੂੰ।
ਉਸ ਤੋਂ ਬਾਅਦ ਉਸ ਅਰੈਸਟ ਨੂੰ ਜਸਟੀਫਾਈ ਕਰਨ ਵਾਸਤੇ ਨਰਾਇਣ ਸਿੰਘ ਚੌੜੇ ਦੇ ਉੱਤੇ ਅਤੇ ਉਹ ਜਿਹੜਾ ਸੀਗਾ ਚਿੜਾ ਸੀਗਾ ਕਿ ਕੀ ਨਾਂ ਸੀ ਉਹਦਾ ਸਾਧ ਦਾ, ਉਸ ਦੇ ਉੱਤੇ ਇਹਨਾਂ ਨੇ ਬਣਾਇਆ ਪਰਚਾ ਕਿ ਜੀ ਇਸ ਨੇ ਹਥਿਆਰ ਲਿਆਂਦੇ ਅਤੇ ਪਾਲ ਸਿੰਘ ਫਰਾਂਸ ਨੇ ਲਿਆਂਦੇ, ਅਤੇ ਉਹ ਸਾਰਾ ਝੂਠਾ ਸੀ, ਉਹ ਸਾਰੇ ਬਰੀ ਹੋ ਗਏ ਉਹਦੇ ਵਿੱਚੋਂ।
ਹੂੰ। ਹੂੰ। ਹੂੰ।
ਅਤੇ ਇਹ ਇਹ ਨਰਾਇਣ ਸਿੰਘ ਇਹਨਾਂ ਨੂੰ ਮਾਰਨਾ ਚਾਹੁੰਦਾ ਸੀ, ਉਸ ਦੇ ਮਨ ਦੇ ਵਿੱਚ ਉਹ ਵੀ ਗੁੱਸਾ ਹੋਏਗਾ।
ਹੂੰ। ਹੂੰ।
ਲੇਕਿਨ ਜਾਤੀ ਤਾਂ ਨਰਾਇਣ ਸਿੰਘ ਤੋਂ ਉਮੀਦ ਨਹੀਂ ਰੱਖੀ ਜਾ ਸਕਦੀ ਵੀ ਜਾਤੀ ਗੁੱਸੇ ਦੇ ਵਿੱਚ ਇੰਨਾ ਸਖਤ ਕਦਮ ਲਏਗਾ।
ਹੂੰ।
ਹੁਣ ਗੱਲ ਇਹ ਹੈ ਕਿ ਇਹ ਲੋਕ ਗੁਰੂ ਸਾਹਿਬ ਦੀ ਬੇਅਦਬੀ ਕਰਨ ਦੇ ਸਿੱਧੇ ਜ਼ਿੰਮੇਵਾਰ ਹਨਗੇ।
ਬਿਲਕੁਲ ਬਿਲਕੁਲ।
ਔਰ ਇਹਨਾਂ ਨੇ ਭਾਈ ਰਣਜੀਤ, ਆਪਣੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਤੁਸੀਂ ਪੜ੍ਹੀ ਹੋਣੀ ਆ, ਪੰਥਕ ਕਮੇਟੀ ਦਾ, ਪੰਥਕ ਅਸੈਂਬਲੀ ਦਾ ਜਿਹੜਾ ਵਾਈਟ ਪੇਪਰ ਆ ਉਹ ਤੁਸੀਂ ਪੜ੍ਹਿਆ ਹੋਣਾ। ਬਾਕੀ ਜਿਹੜਾ ਕੁਛ ਵੀ ਇੱਥੇ ਮਟੀਰੀਅਲ ਸਾਨੂੰ ਅਵੇਲੇਬਲ ਹੈ, ਸਾਰਿਆਂ ਤੋਂ ਇਹ ਜ਼ਾਹਰ ਹੁੰਦਾ ਹੈ ਕਿ ਜਾਣ ਬੁੱਝ ਕੇ ਇੱਕ ਸਕੀਮ ਦੇ ਤਹਿਤ। ਫਿਰ ਤੁਸੀਂ ਇਹੋ ਜਿਹੀਆਂ ਕਿਤਾਬਾਂ ਦੇਖੋ, ਸਿੱਖ ਇਤਿਹਾਸ, ਜਿਹਦੇ ਵਿੱਚ ਗੁਰੂ ਸਾਹਿਬਾਨ ਦੀ ਰੱਜ ਕੇ ਬੇਅਦਬੀ ਕੀਤੀ ਗਈ ਹੈ, ਇਹਨਾਂ ਲੋਕਾਂ ਨੇ ਛਾਪੀ ਔਰ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸੇ ਦੇ ਤਿੰਨ ਸੌ ਸਾਲਾਂ ਦੇ ਉੱਤੇ ਛਾਪੀ, ਸ਼੍ਰੋਮਣੀ ਕਮੇਟੀ ਦੀ ਮੋਹਰ ਲਾ ਕੇ ਸਾਰੇ ਸੰਸਾਰ ਦੇ ਵਿੱਚ ਵੰਡੀ, ਖਾਸ ਤੌਰ ਦੇ ਉੱਤੇ ਹਿੰਦੀ ਰੀਜਨ ਦੇ ਵਿੱਚ, ਹਿੰਦੀ ਦੀ ਕਿਤਾਬ ਹੈ ਇਹ, ਉੱਥੇ ਵੰਡੀ।
ਠੀਕ ਹੈ ਜੀ।
ਤਾਂ ਇਹ ਇਹਨਾਂ ਦਾ ਇੰਟੈਂਸ਼ਨ ਸਿੱਖ ਪੰਥ ਨੂੰ ਖਤਮ ਕਰਨ ਦਾ ਸੀ।
Akali Dal ਦਾ।
Akali Dal ਦਾ Akali Dal ਤਾਂ ਹੈ ਨਹੀਂ ਸੀ, ਪੰਜਾਬੀ ਪਾਰਟੀ ਸੀ।
ਬਿਲਕੁਲ ਬਿਲਕੁਲ।
ਇਹਨਾਂ ਨੇ ਮੈਂ ਇਹ ਕਈ ਲੋਕ ਹੁਣ ਇਸ ਗੱਲ ਦੇ ਉੱਤੇ ਸਹਿਮਤ ਹੋਣਗੇ ਕਿ ਇਹਨਾਂ ਲੋਕਾਂ ਨੇ ਸਿੱਖ ਪੰਥ ਨੂੰ ਖਤਮ ਕਰਨ ਦੀ ਸੁਪਾਰੀ ਫੜੀ ਹੋਈ ਸੀ। Akali Dal ਨੂੰ ਇਹ ਖਤਮ ਕਰ ਚੁੱਕੇ ਸੀ। ਸੋ ਹੋ ਸਕਦਾ ਭਾਈ ਨਰਾਇਣ ਸਿੰਘ ਦੇ ਮਨ ਦੇ ਵਿੱਚ ਇਹ ਗੁੱਸਾ ਹੋਵੇ। ਬਾਕੀ ਜਿਹੜੇ ਲੋਕ ਕਹਿ ਰਹੇ ਆ ਕਿ ਜੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਨਹੀਂ ਚੱਲਣੀ ਚਾਹੀਦੀ, ਇਹ ਮੈਂ ਵੀ ਕਹਿੰਦਾ ਕਿ ਗੁਰੂ ਮਹਾਰਾਜ ਕਰੇ ਕਿ ਇਸ ਤਰ੍ਹਾਂ ਦੇ ਹਾਲਾਤ ਰਹਿਣ ਕਿ ਉੱਥੇ ਕੋਈ ਨਾ, ਲੇਕਿਨ ਜੇ ਉੱਥੇ ਹੁੰਦਾ ਹੈ ਕੁਛ ਇਸ ਤਰ੍ਹਾਂ ਦਾ ਤਾਂ ਸਾਨੂੰ ਦੇਖਣਾ ਪਏਗਾ ਕੌਣ ਕਰ ਰਿਹਾ, ਕਿਸ ਕਾਰਨ ਕਰ ਰਿਹਾ। ਅੱਜ ਤਾਈਂ ਭਾਈ ਨਰਾਇਣ ਸਿੰਘ ਦਾ ਬਿਆਨ ਆਇਆ ਨਹੀਂ। ਮੈਂ ਕਈ ਵਾਰੀ ਹੋਰ ਵੀ ਪੱਤਰਕਾਰ ਆਏ ਸੀ, ਮੈਂ ਉਹਨਾਂ ਨੂੰ ਵੀ ਇਹੀ ਕਿਹਾ ਸੀ ਆਪਾਂ ਉਹਦਾ ਬਿਆਨ ਉਡੀਕ ਲਈਏ ਕੀ ਕਹਿੰਦਾ, ਤਾਂ ਮੁਮਕਿਨ ਹੈ ਕਿ ਇਹੀ ਕੁਛ ਕਹੇਗਾ। ਹੁਣ ਜਿਹੜੀ ਜਿਹੜੀ ਹੁੰਦੀ ਹੈ ਨਾ ਬੇਅਦਬੀ, ਉਹ ਕੌਣ ਕਰਦਾ? ਉਹ ਬੰਦਾ ਜਿਹੜਾ ਅਸ਼ਰਧਕ ਹੋਵੇ, ਜਿਸ ਨੂੰ ਗੁਰੂ ਦੇ ਵਿੱਚ ਸ਼ਰਧਾ ਨਾ ਹੋਵੇ, ਉਹ ਬੇਅਦਬੀ ਕਰਦਾ। ਜਿਹੜਾ ਸ਼ਰਧਾਵਾਨ ਹੈ ਉਹ ਉਹ ਬੇਅਦਬੀ ਕਰ ਹੀ ਨਹੀਂ ਸਕਦਾ, ਸੋਚ ਹੀ ਨਹੀਂ ਸਕਦਾ, ਕਰ ਹੀ ਨਹੀਂ ਸਕਦਾ।
ਉਹ ਸੋਚ ਨਹੀਂ ਸਕਦਾ।
ਜੇ ਉਹ ਕੋਈ ਐਸਾ ਕੰਮ ਕਰਦਾ ਵੀ ਹੈ ਜਿਹਦੇ ਜਿਹਨੂੰ ਜਿਹਨੂੰ ਬੇਅਦਬੀ ਸਮਝ ਸਕਦੇ ਹਾਂ ਆਪਾਂ, ਤਾਂ ਉਹ ਉਸ ਤੋਂ ਬਰੀ ਹੈ। ਆਪਣੇ ਜਿਹੜਾ ਇੱਕ ਸੀ ਆਰ ਪੀ ਸੀ ਹੁੰਦਾ ਸੀਗਾ, ਹੁਣ ਅੱਜ ਕੱਲ੍ਹ ਨਵਾਂ ਕਾਨੂੰਨ ਆ ਗਿਆ, ਉਸ ਦੇ ਵਿੱਚ ਇੱਕ ਆਈ ਪੀ ਸੀ ਸੀਗਾ, ਉਸ ਦੇ ਵਿੱਚ ਇੱਕ ਚੈਪਟਰ ਫੋਰ ਸੀ ਜਨਰਲ ਐਕਸੈਪਸ਼ਨਸ। ਉਹਦੇ ਵਿੱਚ ਕੀ ਕਹਿੰਦੇ ਨੇ ਕਿ ਜੇ ਕੋਈ ਛੋਟੀ ਮੋਟੀ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ ਤੇ ਉਸ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ, ਉਹ ਕ੍ਰਾਈਮ ਨਹੀਂ ਹੈ।
ਜੀ
ਜੇ ਛੋਟੀ ਮੋਟੀ ਕ੍ਰਾਈਮ ਹੈ, ਜਿਸ ਤਰ੍ਹਾਂ ਤੁਸੀਂ ਕਿਸੇ ਦੀ ਦੁਆਤ ਦੇ ਵਿੱਚੋਂ ਸਿਆਹੀ ਦਾ ਪੈਨ ਭਰ ਲਿਆ ਆਪਣਾ, ਉਹ ਤਾਂ ਟੈਕਨੀਕਲੀ ਤਾਂ ਚੋਰੀ ਹੈ, ਲੇਕਿਨ ਉਹ it has to be ignored.
ਜੀ। ਚੋਰੀ ਹੈ, ਬਿਲਕੁਲ।
ਤਾਂ ਇਹ ਜਿਹੜੇ ਹੁੰਦਾ ਨਾ ਜਨਰਲ ਐਕਸੈਪਸ਼ਨਸ, ਉਹਨਾਂ ਦੇ ਅੰਡਰ ਆਉਂਦੇ ਨੇ ਇਹੋ ਜਿਹੇ ਲੋਕ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਗੁਰੂ ਸਾਹਿਬ ਦਾ ਆਪਣਾ ਫਰਮਾਨ ਹੈ, ਆਪਾਂ ਰੋਜ਼ ਇੱਥੇ ਆਸਾ ਦੀ ਵਾਰ ਸੁਣਦੇ ਹਾਂ ਦਰਬਾਰ ਸਾਹਿਬ ਤੋਂ, ਅਤੇ ਉੱਥੇ ਉਹ ਕਹਿੰਦੇ ਨੇ ਜਿਨ ਅੰਤਰ ਹਰ ਹਰ ਪ੍ਰੀਤ ਹੈ, ਜਿਨ੍ਹਾਂ ਦੇ ਅੰਦਰ ਗੁਰੂ ਦੀ ਪਰਮਾਤਮਾ ਦੀ ਪ੍ਰੀਤ ਪ੍ਰੇਮ ਹੈ ਜਿਨ੍ਹਾਂ ਦੇ ਅੰਦਰ, ਤੇ ਜਨ ਸੁਘੜ ਸਿਆਣੇ ਰਾਮ ਰਾਜੇ, ਉਹ ਬਹੁਤ ਸਿਆਣੇ ਅਤੇ ਗੂੜ੍ਹੇ ਸਿਆਣੇ ਹਨਗੇ।
ਬਿਲਕੁਲ ਜੀ।
ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਜੇ ਉਹ ਕਦੇ ਗਲਤੀ ਨਾਲ ਕੁਛ ਗਲਤ ਗੱਲ ਕਹਿ ਵੀ ਦੇਣ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ, ਫਿਰ ਵੀ ਪਰਮਾਤਮਾ ਦੇ ਅਨੁਸਾਰ ਪਰਮਾਤਮਾ ਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਰੋਸ ਨਹੀਂ, ਉਹਨਾਂ ਨੂੰ ਉਹ ਖਰੇ ਸਮਝਦਾ ਉਹਨਾਂ ਨੂੰ। ਸੋ ਇਸ ਤਰ੍ਹਾਂ ਭਾਈ ਇਹ ਜਿਹੜੇ ਆਪਣੇ ਹਨਗੇ ਨਰਾਇਣ ਸਿੰਘ ਚੌੜਾ, ਉਹ ਇਹਨਾਂ ਦਾ ਜਿਹੜਾ ਉਹ ਕਾਰਵਾਈ ਹੈ ਉਹ ਇਸ ਦੇ ਅੰਡਰ ਆਏਗੀ, ਇਸ ਤਰ੍ਹਾਂ ਨਾਲ ਸਮਝਣਾ ਯੋਗ ਹੋਏਗਾ। ਜਿਹੜੀ ਸਾਰਿਆਂ ਤੋਂ ਵੱਡੀ ਗੱਲ ਹੈ, ਕੱਲ੍ਹ ਬਾਬਾ ਬੇਦੀ ਮਿਲੇ ਸੀ,
ਠੀਕ ਹੈ ਜੀ।
ਉਹ ਕਹਿੰਦੇ ਕਿ ਮੈਂ ਆਪਣੀ Facebook ਦੇ ਉੱਤੇ ਪਾ ਦਿੱਤਾ ਕਿ ਇਹ ਬੜਾ ਮਾੜਾ ਹੋਇਆ ਅਤੇ ਇਹਨਾਂ ਇੱਥੇ ਦਰਬਾਰ ਸਾਹਿਬ ਗੋਲੀ ਨਹੀਂ ਸੀ ਚੱਲਣੀ ਚਾਹੀਦੀ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਦਰਬਾਰ ਸਾਹਿਬ ਚੱਲੀ ਨਹੀਂ ਹੈ ਗੋਲੀ, ਉਹ ਤਾਂ ਦਰਬਾਰ ਸਾਹਿਬ ਤੋਂ ਬਾਹਰ ਬਾਹਰਲੇ ਪਾਸੇ ਚੱਲੀ ਹੈ। ਅੱਛਾ, ਦੂਸਰੀ ਗੱਲ ਇਹ ਹੈਗੀ ਕਿ ਜੇ ਕਹਿੰਦੇ ਮੈਂ ਪਾਤਾ ਅਤੇ ਮੈਂ ਕਹਿ ਤਾ ਵੀ ਇਹ ਇਹ ਠੀਕ ਨਹੀਂ ਸੀ ਇੱਥੇ ਇਸ ਤਰ੍ਹਾਂ ਇਹਨੂੰ ਕਿਸੇ ਨੂੰ ਵੀ ਮਾਰਨਾ। ਆਪਾਂ ਸਾਰੇ ਮੰਨਦੇ ਹਾਂ, ਜਨਰਲ ਪ੍ਰੋਪੋਜੀਸ਼ਨ ਇਹੀ ਹੈ। ਉਹ ਕਹਿੰਦੇ ਕਿ ਮੈਨੂੰ ਉਹਦੇ ਥੱਲੇ ਕਿੰਨੀਆਂ ਗਾਲਾਂ ਕੱਢੀਆਂ ਲੋਕਾਂ ਨੇ, ਕਮੈਂਟਸ ਜਿਹੜੇ ਆਏ, ਅੱਜ ਵੀ ਮੈਂ ਦੇਖ ਰਿਹਾ ਸੀ ਕਈ ਵੀਡੀਓਜ਼ ਦੇ ਉੱਤੇ ਕਮੈਂਟਸ, ਉਹ ਕਹਿੰਦੇ ਵੀ ਇਹੋ ਜਿਹੇ ਲੋਕਾਂ ਨੂੰ ਮਾਰਨ ਦਾ ਕਾਹਦਾ ਪਾਪ ਹੈ। ਤਾਂ ਇਸ ਤੋਂ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੂੰ ਮਾਰ ਦੇਣਾ ਚਾਹੀਦਾ, ਇਹ ਮਨੁੱਖ ਦਾ ਕੰਮ ਨਹੀਂ ਹੈ ਕਿ ਕਿਸੇ ਦੂਸਰੇ ਨੂੰ ਮਾਰ ਦੇਣਾ। ਅਸੀਂ ਇਸੇ ਦੇ ਵਾਸਤੇ ਲੜ ਰਹੇ ਹਾਂ ਨਾ ਅਸੀਂ ਲੋਕ, ਜਿਹੜੇ ਹਿਊਮਨ ਰਾਈਟਸ ਵਾਲੇ ਦੂਸਰੇ ਲੋਕ, ਭਾਈ ਨਰਾਇਣ ਸਿੰਘ ਤਾਂ ਖਾੜਕੂ ਸਭਾ ਦੇ ਵਿੱਚ ਵੀ ਰਿਹਾ, ਇਸੇ ਵਾਸਤੇ ਲੜ ਰਿਹਾ ਸੀ, ਇਹਨਾਂ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਲੋਕਾਂ ਨੂੰ ਖਾਮਖਾਹ ਮਾਰਿਆ ਜਾ ਰਿਹਾ, ਨਜਾਇਜ਼ ਹੈ, ਇਹ ਨਹੀਂ ਹੋਣਾ ਚਾਹੀਦਾ, ਪਰਮਾਤਮਾ ਨੂੰ ਮਨਜ਼ੂਰ ਨਹੀਂ।
ਪਰ ਉਹਦੇ ਪਿੱਛੇ ਕਾਰਨ?
ਇਹ ਜਿਹੜੀ ਜ਼ਿੰਦਗੀ ਆ ਅਕਾਲ ਪੁਰਖ ਨੇ ਦਿੱਤੀ ਆ, ਅਕਾਲ ਪੁਰਖ ਹੀ ਲੈ ਸਕਦਾ, ਇਸ ਦੇ ਵਿੱਚ ਆਪਾਂ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਹੁਣ ਜਿਹੜਾ ਅਸਲ ਮਕਸਦ ਹੈ ਇਹ ਨਰਾਇਣ ਸਿੰਘ ਦਾ ਜਾਪਦਾ ਮੈਨੂੰ, ਉਹ ਇਹ ਹੈ ਕਿ ਲੋਕਾਂ ਨੂੰ ਦੱਸਣਾ ਕਿ ਇਹ ਬੰਦੇ ਤੁਹਾਡੇ ਅਗਵਾਈ ਕਰਨ ਦੇ ਕਾਬਿਲ ਨਹੀਂ ਹਨ, ਜਿਸ ਤਰ੍ਹਾਂ ਅਕਾਲ ਤਖਤ ਨੇ ਕਿਹਾ। ਤਾਂ ਲੋਕਾਂ ਨੂੰ ਆਪਣੇ ਆਪ ਹੀ ਚਾਹੀਦਾ ਹੈ ਕਿ ਇਹਨਾਂ ਨੂੰ ਅਗਵਾਈ ਤੋਂ ਪਾਸੇ ਕਰ ਦੇਣ। ਅਤੇ ਦੂਸਰੀ ਗੱਲ ਜਿਹੜੀ ਇਸ ਤੋਂ ਵੀ ਸਿਆਣੀ ਹੈ, ਉਹ ਇਹ ਹੈ ਕਿ ਇਹ ਲੋਕ ਆਪੇ ਆਪ ਹੀ ਕਹਿ ਦੇਣ ਕਿ ਅਸੀਂ ਹੁਣ ਇਹ ਜਿਹੜੇ ਡਰਾਮੇ ਹੈਗੇ ਸੇਵਾ ਦੇ ਅਤੇ ਹੋਰ ਇਹ ਬੰਦ ਕਰਦੇ ਹਾਂ, ਅਸੀਂ ਸਾਨੂੰ ਅਕਾਲ ਤਖਤ ਤੋਂ ਫਤਵਾ ਹੋ ਚੁੱਕਿਆ ਹੈ ਕਿ ਅਸੀਂ ਅਗਵਾਈ ਦੇ ਕਾਬਿਲ ਨਹੀਂ, ਅਸੀਂ ਹਲੀਮੀ ਦੇ ਨਾਲ ਅਗਵਾਈ ਤੋਂ ਪਾਸੇ ਹੁੰਦੇ ਹਾਂ ਅਤੇ ਅਕਾਲ ਅਕਾਲ ਤਖਤ ਦੇ ਹੁਕਮ ਦੇ ਅਨੁਸਾਰ ਲੋਕਾਂ ਦਾ ਜਿਹੜਾ ਹੈ ਸ਼੍ਰੋਮਣੀ Akali Dal, ਉਹ ਦੁਬਾਰੇ ਸਿਰਜ ਲਿਆ ਜਾਵੇ। ਜੇ ਇਹ ਇੰਨੀ ਗੱਲ ਕਹਿੰਦੇ ਨੇ ਤਾਂ ਇਹਨਾਂ ਦੀ ਜ਼ਿੰਦਗੀ ਸੇਫ ਰਹੇਗੀ ਸਦਾ, ਕੋਈ ਇਹਨਾਂ ਨੂੰ ਕੋਈ ਨਹੀਂ ਛੇੜੇਗਾ। ਇਹ ਇਹਨਾਂ ਨੂੰ ਸਿਆਣਪ ਇਸ ਕਿਸਮ ਦੀ ਕਰਨੀ ਚਾਹੀਦੀ ਹੈ। ਸੋ ਮੇਰੀ ਤਾਂ ਬੇਨਤੀ ਇਹ ਹੋਏਗੀ, ਸਿੱਖ ਸੰਗਤ ਨੂੰ ਤਾਂ ਇਹ ਬੇਨਤੀ ਹੋਏਗੀ ਕਿ ਭਾਈ ਜਿਹਨੂੰ ਗੁਰੂ ਨੇ ਜ਼ਿੰਦਗੀ ਦਿੱਤੀ ਹੈ ਉਸ ਨੂੰ ਤੁਸੀਂ ਉਹ ਉਹ ਤੁਸੀਂ ਉਸ ਦੀ ਜ਼ਿੰਦਗੀ ਕੱਟ ਸ਼ਾਰਟ ਨਹੀਂ ਕਰਨੀ। ਉਹ ਗੁਰੂ ਦੇ ਜ਼ਿੰਦਗੀ ਦਿੰਦਾ, ਗੁਰੂ ਮੌਤ ਦਿੰਦਾ, ਜਦੋਂ ਦੇਗਾ ਲੈ ਜਾਏਗਾ ਆਪਣੇ ਆਪ, ਕਿਸੇ ਨੂੰ ਇਹਦੇ ਵਿੱਚ ਨਹੀਂ ਚਾਹੀਦਾ। ਇਹਨਾਂ ਨੂੰ ਮੈਂ ਇਹਨਾਂ ਨੂੰ ਤਾਂ ਖੈਰ ਕੀ ਕਹਿਣਾ, ਲੇਕਿਨ ਇਹਨਾਂ ਦੀ ਇਹਨਾਂ ਦੀ ਸਥਿਤੀ ਮੈਨੂੰ ਇਸ ਤਰ੍ਹਾਂ ਜਾਪਦੀ ਹੈ ਕਿ ਜੇ ਇਹ ਆਪਣੇ ਗੁਨਾਹਾਂ ਨੂੰ ਕਨਫੈਸ ਕਰ ਚੁੱਕੇ ਨੇ ਤਾਂ ਇਮੈਜਿਨ ਤਾਂ ਕਰਕੇ ਦੇਖਣ ਕਿ ਕਿੰਨੇ ਕਿੰਨੇ ਵੱਡੇ ਗੁਨਾਹ ਸੀ, ਜਿਨ੍ਹਾਂ ਨੂੰ ਸੁਣ ਕੇ ਹੁਣ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਆ ਹਰ ਸਿੱਖ ਦੇ। ਇਹ ਇਹ ਗੁਨਾਹ ਇਹਨਾਂ ਨੇ ਕੀਤੇ ਨੇ ਅਤੇ ਇਸ ਤੋਂ ਬਾਅਦ ਇਹ ਫੇਰ ਰੀਹੈਬਿਲੀਟੇਟ ਹੋਣਾ ਚਾਹੁੰਦੇ ਆ ਪੰਥ ਦੇ ਵਿੱਚ, ਤਾਂ ਇਹ ਬੜਾ ਵੱਡਾ ਗੁਨਾਹ ਹੈ, ਇੱਕ ਉਸ ਤੋਂ ਵੀ ਵੱਡਾ ਗੁਨਾਹ ਕਰਨਗੇ। ਔਰ ਜਿੰਨੀ ਦੇਰ ਤੱਕ ਇਹ ਕਰਦੇ ਰਹਿਣਗੇ, ਇਹ ਬਹੁਤੇ ਸੇਫ ਨਹੀਂ ਰਹਿ ਸਕਦੇ। ਮੇਰੀ ਰੀਡਿੰਗ ਹੈ ਜੋ ਸਿੱਖ ਇਤਿਹਾਸ ਦੀ ਅਤੇ ਸਿੱਖ ਪਰੰਪਰਾ ਦੀ, ਉਸ ਦੇ ਅਨੁਸਾਰ ਮੈਂ ਇੰਨੀ ਕੁ ਗੱਲ ਕਹਿ ਸਕਦਾ ਕਿ ਬਹੁਤੇ ਸੇਫ ਨਹੀਂ ਰਹਿ ਸਕਣੇ। ਤਾਂ
ਆਖਰੀ ਸਵਾਲ ਜੀ, ਜਿਵੇਂ ਉਹਨਾਂ ਨੇ ਸਾਰਾ ਕੁਝ ਕਬੂਲ ਲਿਆ, ਏਡੇ ਏਡੇ ਵੱਡੇ ਜੁਰਮ ਸੀਗੇ, ਪਰ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇੰਨਾ ਸਮਾਂ ਲੱਗ ਗਿਆ, ਲੋਕ ਉਡੀਕ ਰਹੇ ਸੀ ਕਿ ਕਦੋਂ ਇਨਸਾਫ ਹੋਊਗਾ, ਇਹਨਾਂ ਸਾਰੀਆਂ ਜਿਹੜੀਆਂ ਜੋ ਇੰਸੀਡੈਂਟਸ ਹੋਏ, ਬੇਅਦਬੀ ਹੋਵੇ, ਹੋਰ ਚੀਜ਼ਾਂ ਹੋਣ, ਤੇ ਇੰਨੇ ਸਾਲ ਨਾ ਮੰਨਣਾ ਤੇ ਅਖੀਰ ਦੇ ਵਿੱਚ ਆ ਕੇ ਉਹਨਾਂ ਨੂੰ ਮੰਨਣਾ ਹੀ ਪਿਆ, ਇਹ ਕੌਨਸੀਕੁਐਂਸਿਸ ਕਿਵੇਂ ਬਣੇ, ਕੀ ਮੰਨਦੇ ਹੋ ਤੁਸੀਂ?
ਦੇਖੋ, ਇਹ ਜਿੰਨੇ ਵੀ ਚੋਰ ਹੁੰਦੇ ਆ, ਡਾਕੂ ਹੁੰਦੇ ਆ, ਜਿਹੜੇ ਗੁਨਾਹ ਕਰਨ ਵਾਲੇ ਹੁੰਦੇ ਆ, ਉਹ ਲੋਕ ਮੰਨਦੇ ਨਹੀਂ ਵੀ ਅਸੀਂ ਗੁਨਾਹ ਕੀਤਾ। ਹੁਣ ਇਹਨਾਂ ਦੀ ਮਜਬੂਰੀ ਹੋ ਗਈ, ਇਹਨਾਂ ਨੂੰ ਚਾਰ ਵਾਰੀ ਲੋਕਾਂ ਨੇ ਰਿਜੈਕਟ ਕਰਤਾ ਔਰ ਇਹ ਲੀਡਰਸ਼ਿਪ ਇਹਨਾਂ ਦੀ ਕਾਇਮ ਨਹੀਂ ਸੀ ਰਹਿ ਸਕਦੀ ਜੇ ਇਹ ਇਸ ਤਰ੍ਹਾਂ ਹੀ ਤੁਰੇ ਰਹਿੰਦੇ। ਤਾਂ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਸ ਤਰ੍ਹਾਂ ਨਾਲ ਇੱਕ ਚੋਰ ਮੋਰੀ ਰਾਹੀਂ ਅਸੀਂ ਦੁਬਾਰੇ ਪੰਥ ਦੇ ਵਿੱਚ ਰੀਹੈਬਿਲੀਟੇਟ ਹੋ ਜਾਈਏ। ਇਹਨਾਂ ਦੀ ਕੋਸ਼ਿਸ਼ ਸਕਸੈਸ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਗੱਲ ਵੱਖਰੀ ਹੈ, ਲੇਕਿਨ ਇਹਨਾਂ ਦੀ ਕੋਸ਼ਿਸ਼ ਇਹ ਇਹ ਲੱਗਦੀ ਹੈ ਮੈਨੂੰ, ਤਾਂ ਕਰਕੇ ਇਹਨਾਂ ਨੇ ਸਾਰੇ ਗੁਨਾਹ ਕਬੂਲ ਕੀਤੇ।
ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀ, ਬੜਾ ਇੰਪੋਰਟੈਂਟ ਇਹ ਪੂਰਾ ਐਪੀਸੋਡ ਚੱਲ ਰਿਹਾ, ਬਹੁਤ ਸੈਂਸਿਟਿਵ ਇਸ਼ੂਜ਼ ਨੇ ਸਿੱਖ ਸੰਗਤ ਦੇ ਨਾਲ ਜੁੜੇ ਹੋਏ ਨੇ, ਤੇ ਇਸ ਬਾਰੇ ਗੁਰਤੇਜ ਸਿੰਘ ਨੇ ਆਪਣੀ ਰਾਏ ਦਿੱਤੀ ਹੈ। ਤੇ ਖੈਰ ਹੁਣ Akali Dal ਦੀ ਜਿਹੜੀ ਪੂਰੀ ਲੀਡਰਸ਼ਿਪ ਹੈ ਇਹ, ਜਿਨ੍ਹਾਂ ਨੇ ਆਪਣੇ ਗੁਨਾਹ ਕਬੂਲੇ ਹੈ ਸਣੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਫਿਊਚਰ ਕਿਸ ਤਰ੍ਹਾਂ ਦਾ ਰਹਿਣ ਵਾਲਾ ਪੋਲਿਟਿਕਸ ਦੇ ਵਿੱਚ, ਇਹ ਤਾਂ ਸਮਾਂ ਦੱਸੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.